ਹਾਂਜੀ, ਸਾਰੇ ਮੇਰੇ ਵੀਰ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। Somal Job Alert ਤੇ ਪੁੱਜਣ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਇੱਕ ਹੋਰ ਵੈਕੈਂਸੀ ਦੀ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, I B P S vacancy ਆਈ ਹੈ ਜੀ, Institute of Banking Personnel Selection vacancy ਹੈ ਜੀ। ਇਹਦੇ ਵਿੱਚ ਕੌਣ ਅਪਲਾਈ ਕਰ ਸਕਦਾ ਹੈ, ਕੀ ਇਹਦੀ ਐਜੂਕੇਸ਼ਨ ਹੈ, ਕਿੰਨੀ ਇਹਦੀ ਫੀਸ ਹੈ, ਸਿਲੈਕਸ਼ਨ ਪ੍ਰੋਸੈਸ ਕੀ ਹੋਵੇਗਾ, ਐਗਜ਼ਾਮ ਕਦੋਂ ਹੋਵੇਗਾ, ਤੁਹਾਨੂੰ ਸਭ ਕੁਝ ਇਸ ਵੀਡੀਓ ਵਿੱਚ ਦੱਸਿਆ ਜਾਵੇਗਾ। ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ ਜੀ। ਹਾਂਜੀ, ਤਾਂ ਜੇ ਹੁਣ ਆਪਾਂ ਗੱਲ ਕਰੀਏ ਇਹਦਾ ਜਿਹੜਾ ਨੋਟੀਫਿਕੇਸ਼ਨ ਹੈ ਉਹ ਕਿੱਦਣ ਜਾਰੀ ਹੋ ਗਿਆ ਸੀ? ਤੀਹ ਛੇ ਦੋ ਹਜ਼ਾਰ ਪੱਚੀ ਨੂੰ ਇਹਦਾ ਨੋਟੀਫਿਕੇਸ਼ਨ ਜਾਰੀ ਹੋ ਗਿਆ ਸੀ। ਜਿਹੜੀ ਸ਼ੁਰੂਆਤੀ ਡੇਟ ਹੈ ਜੀ, ਫਾਰਮ ਭਰਨੇ ਕਦੋਂ ਸ਼ੁਰੂ ਹੋ ਗਏ ਸੀ? ਇੱਕ ਸੱਤ ਦੋ ਹਜ਼ਾਰ ਪੱਚੀ ਤੋਂ ਇਹ ਫਾਰਮ ਭਰਨੇ ਸ਼ੁਰੂ ਹੋ ਗਏ ਸੀ ਜੀ। ਤੇ ਅਖੀਰ ਮਿਤੀ ਆ ਜਿਹੜੀ ਉਹ ਇੱਕੀ ਸੱਤ ਦੋ ਹਜ਼ਾਰ ਪੱਚੀ ਇਸ ਦੀ ਆਖਰੀ ਮਿਤੀ ਹੈ ਜੀ। ਤੇ ਜੇ ਹੁਣ ਆਪਾਂ ਗੱਲ ਕਰੀਏ ਇਹਦੇ ਪੇਪਰਾਂ ਦੀ, ਪਹਿਲਾ ਜਿਹੜਾ ਪੇਪਰ ਹੈ ਜੀ, ਪ੍ਰੀਲਿਮ ਪ੍ਰੀਖਿਆ ਜਿਹੜੀ, ਇਹਦਾ ਮਿਤੀ ਹੈਗੀ ਹੈ ਜੀ ਸਤਾਰਾਂ ਤੇਈ ਦੋ ਹਜ਼ਾਰ ਚੌਵੀ ਇਹਦੀ ਡੇਟ ਹੈ ਜੀ। ਸਤਾਰਾਂ, ਤੇਈ, ਚੌਵੀ ਅਗਸਤ ਨੂੰ ਇਸ ਦਾ ਜਿਹੜਾ ਪੇਪਰ ਆ ਹੋ ਜਾਵੇਗਾ ਜੀ। ਤੇ ਜਿਹੜੀ ਮੁੱਖ ਪ੍ਰੀਖਿਆ ਦੀ ਮਿਤੀ ਹੈ ਉਹ ਦਸ ਬਾਰਾਂ ਦਸ ਦੋ ਹਜ਼ਾਰ ਪੱਚੀ ਨੂੰ ਇਸ ਦਾ ਪੇਪਰ ਹੋ ਜਾਵੇਗਾ। ਤੇ ਜੇ ਆਪਾਂ ਗੱਲ ਕਰੀਏ ਐਡਮਿਟ ਕਾਰਡ ਕਦੋਂ ਆਉਣਗੇ, ਐਡਮਿਟ ਕਾਰਡ ਜਿਹੜੇ ਤੁਹਾਡੀ ਆ ਦੱਸੀਆਂ ਹੋਈਆਂ ਮੈਂ ਡੇਟਸ ਦੱਸੀਆਂ ਨੇ, ਇਹਨਾਂ ਤੋਂ ਇੱਕ ਦੋ ਦਿਨ ਪਹਿਲਾਂ ਐਡਮਿਟ ਕਾਰਡ ਸਾਈਟ ਤੇ ਡਾਊਨਲੋਡ ਕਰ ਲਿਓ ਜੀ ਜਾ ਕੇ। ਤੇ ਹੁਣ ਜੇ ਆਪਾਂ ਗੱਲ ਕਰੀਏ ਅਰਜੀ ਦੀ, ਅਰਜੀ ਫੀਸ ਕਿੰਨੀ ਹੈ ਜੀ, ਉਹ ਮੈਂ ਤੁਹਾਨੂੰ ਦੱਸ ਦਿਆਂ। ਇਹਦੀ ਐਪਲੀਕੇਸ਼ਨ ਫੀਸ ਹੈ ਜਿਹੜੀ ਜਨਰਲ, O B C, E W S ਦੀ ਜਿਹੜੀ ਫੀਸ ਹੈ ਅੱਠ ਸੌ ਪੰਜਾਹ ਹੈ ਜੀ। ਐਸ ਸੀ ਤੇ ਐਸ ਟੀ ਦੀ ਇੱਕ ਸੌ ਪਚੱਤਰ, ਦਿਵਿਆਂਗ ਪੀ ਐਚ ਮਤਲਬ ਕਿ ਜਿਹੜੇ ਹੈਂਡੀਕੈਪਟ ਹੁੰਦੇ ਨੇ ਉਹਨਾਂ ਦੀ ਇੱਕ ਸੌ ਪਚੱਤਰ ਹੈ ਜੀ। ਤੇ ਜਿਹੜਾ ਫੀਸ ਦਾ ਭੁਗਤਾਨ ਹੈ ਆਨਲਾਈਨ ਹੀ ਕੀਤਾ ਜਾਵੇਗਾ। ਤੇ ਜੀ ਹੁਣ ਆਪਾਂ ਗੱਲ ਕਰੀਏ ਉਮਰ ਕਿੰਨੀ ਹੋਵੇਗੀ, ਤੁਸੀਂ ਦੇਖ ਹੀ ਸਕਦੇ ਹੋ ਉਮਰ ਸੀਮਾ ਜਿਹੜੀ ਵੀਹ ਤੋਂ ਲੈ ਕੇ ਤੀਹ ਸਾਲ ਦੀ ਹੋਣੀ ਚਾਹੀਦੀ ਹੈ। ਇਹ ਉਮਰ ਸੀਮਾ ਉਹਨਾਂ ਲਈ ਹੈ ਜਿਹੜੇ ਕਿ ਜਨਰਲ ਤੇ ਓ ਓ ਬੀ ਸੀ ਤੇ ਜਿਹੜੇ ਈ ਡਬਲਿਊ ਐਸ ਕਾਸਟ ਨੂੰ ਬਿਲੋਂਗ ਕਰਦੇ ਨੇ। ਵੀਹ ਤੋਂ ਲੈ ਕੇ ਤੀਹ ਤੱਕ ਵਾਲੇ ਹੀ ਅਪਲਾਈ ਕਰ ਸਕਦੇ ਨੇ। ਐਸ ਸੀ ਤੇ ਐਸ ਟੀ ਨੂੰ ਐਜ਼ ਪਰ ਦਾ ਰੂਲਸ ਛੂਟ ਹੁੰਦੀ ਹੈ ਜੀ ਨਿਯਮਾਂ ਦੇ ਅਨੁਸਾਰ। ਤੇ ਹੁਣ ਆਪਾਂ ਗੱਲ ਕਰਦੇ ਹਾਂ ਚੋਣ ਪ੍ਰੀਖਿਆ। ਇਹਦੇ ਵਿੱਚ ਜੀ ਇਹ ਤੁਹਾਨੂੰ ਮੈਂ ਦੱਸ ਦਿਆਂ, ਪਹਿਲਾਂ ਤਾਂ ਜੀ ਦੋ ਪੇਪਰ ਹੋਣਗੇ ਲਿਖਤੀ, ਪ੍ਰੀਲਿਮ ਪ੍ਰੀਖਿਆ ਤੇ ਮੁੱਖ ਪ੍ਰੀਖਿਆ, ਇਹ ਦੋ ਲਿਖਤੀ ਪੇਪਰ ਹੋਣਗੇ। ਫਿਰ ਤੁਹਾਡਾ ਨਿੱਜੀ ਇੰਟਰਵਿਊ ਹੋਵੇਗਾ, ਦਸਤਾਵੇਜ਼ ਤਸਦੀਕ ਹੋਣਗੇ, ਡਾਕੂਮੈਂਟ ਵੈਰੀਫਿਕੇਸ਼ਨ ਤੇ ਮੈਡੀਕਲ ਪ੍ਰੀਖਿਆ ਵੀ ਹੋਵੇਗੀ ਤੁਹਾਡੀ। ਤੇ ਜੇ ਹੁਣ ਆਪਾਂ ਗੱਲ ਕਰੀਏ ਇਹਦੇ ਵਿੱਚ ਕੁੱਲ ਪੋਸਟਾਂ ਕਿੰਨੀਆਂ ਨੇ ਤੇ ਇਹਦੇ ਵਿੱਚ ਐਜੂਕੇਸ਼ਨ ਕੀ ਹੈ, ਤੇ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਦੱਸ ਦਿਆਂ ਜਿਹੜੀਆਂ ਕੁੱਲ ਪੋਸਟਾਂ ਨੇ ਜੀ, ਇਹਨਾਂ ਨੇ ਰੱਖਣੇ ਨੇ ਪੰਜ ਹਜ਼ਾਰ ਦੋ ਸੌ ਅੱਠ ਤਾਂ ਵਿਅਕਤੀ ਰੱਖਣੇ ਨੇ। ਤੇ ਜਿਹੜੀ ਇਹਦੀ ਐਜੂਕੇਸ਼ਨ ਆ ਉਹ ਕਿਸੇ ਵੀ ਸਟਰੀਮ ਵਿੱਚ ਬੈਚਲਰ ਡਿਗਰੀ ਪਾਸ ਹੋਣਾ ਲਾਜ਼ਮੀ ਹੈ। ਕਿਸੇ ਵੀ ਸਟਰੀਮ ਵਿੱਚ ਐਜੂਕੇਸ਼ਨ ਹੈ ਜਿਹੜੀ ਤੁਹਾਡੀ ਬੈਚਲਰ ਡਿਗਰੀ ਦੀ ਹੋਵੇ, ਤੁਸੀਂ ਐਲੀਜੀਬਲ ਹੋ।
ਇਹ ਜਿਹੜੀ ਵੈਕੈਂਸੀ ਅਪਲਾਈ ਕਰਨ ਲਈ। ਤੇ ਜੇ ਹੁਣ ਆਪਾਂ ਗੱਲ ਕਰੀਏ ਮੁੱਖ ਪ੍ਰੀਖਿਆ ਪੈਟਰਨ ਕੀ ਹੈ, ਤੁਸੀਂ ਦੇਖ ਸਕਦੇ ਹੋ ਜਿਹੜਾ ਇਹਦਾ ਮੁੱਖ ਪ੍ਰੀਖਿਆ ਪੈਟਰਨ ਹੈ, ਇਹਦੇ ਵਿੱਚ ਨੈਗੇਟਿਵ ਮਾਰਕਿੰਗ ਹੋਵੇਗੀ ਇੱਕ ਬਟਾ ਚਾਰ ਤੇ ਜਿਹੜਾ ਪ੍ਰੀਖਿਆ ਮੋਡ ਹੈ ਆਨਲਾਈਨ ਹੋਵੇਗਾ। ਤੇ ਹੁਣ ਮੈਂ ਗੱਲ ਕਰਾਂ ਵਿਸ਼ਾ, ਇਹ ਜਿਹੜੀ ਮੈਂ ਤੁਹਾਨੂੰ ਦੱਸ ਰਹੀ ਹਾਂ ਮੁੱਖ ਪ੍ਰੀਖਿਆ ਟੈਸਟ ਦਾ ਪੈਟਰਨ ਦੱਸ ਰਹੀ ਹਾਂ ਜੀ, ਇਹਦੇ ਵਿੱਚ ਜਿਹੜੇ ਵਿਸ਼ਾ ਉਹ ਹੈਗਾ ਜੀ ਤਰਕ। ਤਰਕ ਦੇ ਚਾਲੀ ਕੁਐਸਚਨ ਹੋਣਗੇ ਤੇ ਜਿਹੜਾ ਇਹਦੇ ਕੁੱਲ ਨੰਬਰ ਹੋਣਗੇ ਜੀ ਸੱਠ ਨੰਬਰ ਹੋਣਗੇ ਤੇ ਜਿਹੜਾ ਸਮਾਂ ਤੁਹਾਨੂੰ ਪੰਜਾਹ ਮਿੰਟ ਦਾ ਦਿੱਤਾ ਜਾਵੇਗਾ। ਜਨਰਲ ਆਰਥਿਕਤਾ, ਬੈਂਕਿੰਗ ਜਾਗਰੂਕਤਾ ਵਿੱਚ ਪੈਂਤੀ ਕੁਐਸਚਨ ਹੋਣਗੇ ਜੀ, ਪੈਂਤੀ ਪ੍ਰਸ਼ਨ, ਪੰਜਾਹ ਨੰਬਰਾਂ ਦਾ ਇਹ ਪੇਪਰ ਹੋਵੇਗਾ ਤੇ ਪੱਚੀ ਮਿੰਟ ਦਾ ਤੁਹਾਨੂੰ ਟਾਈਮ ਮਿਲੇਗਾ। ਅੰਗਰੇਜ਼ੀ ਭਾਸ਼ਾ ਦੀ ਗੱਲ ਕਰੀਏ ਤਾਂ ਪੈਂਤੀ ਪ੍ਰਸ਼ਨ ਹੋਣਗੇ ਜੀ, ਚਾਲੀ ਨੰਬਰਾਂ ਦਾ ਇਹ ਪੇਪਰ ਹੋਵੇਗਾ ਤੇ ਚਾਲੀ ਮਿੰਟ ਦਾ ਹੀ ਤੁਹਾਨੂੰ ਸਮਾਂ ਦਿੱਤਾ ਜਾਵੇਗਾ। ਤੇ ਜੇ ਹੁਣ ਆਪਾਂ ਗੱਲ ਕਰੀਏ ਡਾਟਾ ਵਿਸ਼ਲੇਸ਼ਣ ਅਤੇ ਵਿਆਖਿਆ ਦੀ, ਉਹਦੇ ਵਿੱਚ ਵੀ ਤੁਹਾਨੂੰ ਪੈਂਤੀ ਮਿੰਟ, ਪੈਂਤੀ ਤਾਂ ਤੁਹਾਨੂੰ ਪ੍ਰਸ਼ਨ ਆਉਣਗੇ, ਪੰਜਾਹ ਨੰਬਰਾਂ ਦਾ ਇਹ ਪੇਪਰ ਹੋਵੇਗਾ ਤੇ ਕੁੱਲ ਜਿਹੜਾ ਸਮਾਂ ਤੁਹਾਨੂੰ ਪੰਤਾਲੀ ਮਿੰਟ ਦਾ ਦਿੱਤਾ ਜਾਵੇਗਾ। ਤੇ ਜੇ ਹੁਣ ਆਪਾਂ ਗੱਲ ਕਰੀਏ ਕੁੱਲ ਪ੍ਰਸ਼ਨ ਕਿੰਨੇ ਹੋਣਗੇ ਸਾਰਿਆਂ ਦੇ ਪੇਪਰਾਂ ਦੇ, ਤੇ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੱਕ ਸੌ ਪੰਤਾਲੀ ਕੁੱਲ ਕੁਐਸਚਨ ਹੋਣਗੇ ਜੀ, ਦੋ ਸੌ ਨੰਬਰਾਂ ਦਾ ਇਹ ਪੇਪਰ ਹੋਵੇਗਾ ਤੇ ਤੁਹਾਨੂੰ ਕੁੱਲ ਸਮਾਂ ਦੋ ਘੰਟੇ ਚਾਲੀ ਮਿੰਟ ਦਾ ਕੁੱਲ ਸਮਾਂ ਦਿੱਤਾ ਜਾਵੇਗਾ। ਤੇ ਜੇ ਹੁਣ ਆਪਾਂ ਗੱਲ ਕਰੀਏ ਵਰਣਾਤਮਕ ਲੇਖ ਤੇ ਸਮਝ ਦੀ, ਇਹਦੇ ਦੋ ਕੁਐਸਚਨ ਹੋਣਗੇ, ਪੱਚੀ ਪੱਚੀ ਨੰਬਰਾਂ ਦਾ ਹੋਵੇਗਾ ਤੇ ਤੀਹ ਮਿੰਟ ਦਾ ਤੁਹਾਨੂੰ ਸਮਾਂ ਦਿੱਤਾ ਜਾਵੇ। ਤਾਂ ਇਹ ਸੀ ਜੀ ਜਾਣਕਾਰੀ I B P S the vacancy ਦੀ। ਉਮੀਦ ਹੈ ਤੁਹਾਨੂੰ ਇਹ ਜਾਣਕਾਰੀ ਤੁਹਾਡੇ ਲਈ ਲਾਭਕਾਰੀ ਹੋਵੇਗੀ। ਜੇ ਕੋਈ ਵੀ ਇਸ ਚੈਨਲ ਤੇ ਪਹਿਲੀ ਵਾਰ ਪੁੱਜਿਆ ਜਾਂ ਫਿਰ ਪਹਿਲਾਂ ਵੀ ਵੀਡੀਓਜ਼ ਦੇਖਦਾ ਪਰ ਉਹਨੇ ਸਬਸਕ੍ਰਾਈਬ ਨਹੀਂ ਕੀਤਾ, ਤਾਂ ਤੁਸੀਂ ਇਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਨੋਟੀਫਿਕੇਸ਼ਨ ਔਨ ਕਰ ਲੈਣਾ, ਤਾਂ ਕਿ ਤੁਹਾਡੇ ਤੱਕ ਹਰ ਇੱਕ ਜੌਬ ਦਾ ਅਪਡੇਟ ਸਭ ਤੋਂ ਪਹਿਲਾਂ ਪਹੁੰਚ ਜਾਵੇ ਜੀ। ਤੇ ਜੇ ਕਿਸੇ ਨੇ ਵੀ WhatsApp channel group 'ਚ ਐਡ ਹੋਣਾ ਹੋਵੇ, ਵੈਕੈਂਸੀ ਦਾ ਜਿਹੜਾ ਗਰੁੱਪ ਹੁੰਦਾ WhatsApp group, ਉੱਥੇ ਜੁਆਇਨ ਕਰਨਾ ਹੋਵੇ ਤਾਂ ਤੁਸੀਂ ਡਿਸਕ੍ਰਿਪਸ਼ਨ ਵਿੱਚ ਜਾਇਓ, ਉੱਥੇ ਮੈਂ ਡਿਸਕ੍ਰਿਪਸ਼ਨ ਵਿੱਚ WhatsApp ਦਾ ਜਿਹੜਾ ਲਿੰਕ ਆ ਗਰੁੱਪ ਦਾ ਉਹ ਪਾਇਆ ਹੋਇਆ ਜੀ, ਤੁਸੀਂ ਉੱਥੇ ਕਲਿੱਕ ਕਰਕੇ ਜੁਆਇਨ ਕਰ ਲੈਣਾ ਜੀ। ਇਸ ਚੈਨਲ ਤੇ ਪੁੱਜਣ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ ਜੀ।